ਪ੍ਰਤਾਪ ਜੀ ਔਰ ਸਾਡੇ ਵਿਭਾਗ ਦੇ ਡਾਇਰੈਕਟਰ ਮੈਡਮ ਵਿਮੀ ਭੁੱਲਰ ਜੀ, ਸਾਡੇ ਆਫੀਸਰ ਸਹਿਬਾਨ ਆਨੰਦ ਸਾਗਰ, ਚਰਨਜੀਤ ਮਾਨ, ਸਾਡੇ ਡੀਐਸਐਸਓ, ਸਾਡੇ ਡੀਪੀਓਸ, ਸਾਡੀ ਸਟੇਜ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਸੰਭਾਲ ਰਹੇ ਸੀਗੇ, ਸਾਰਾ ਮੀਡੀਆ ਜੋ ਇਸ ਪ੍ਰੋਗਰਾਮ ਦੀ ਕਵਰੇਜ ਕਰ ਰਿਹਾ, ਸਾਡੇ ਅੱਜ ਦੇ ਪ੍ਰੋਗਰਾਮ ਦੇ ਸਭ ਤੋਂ ਵਿਸ਼ੇਸ਼ ਮਹਿਮਾਨ ਸਾਡੇ ਬਜ਼ੁਰਗ, ਜਿਨ੍ਹਾਂ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਔਰ ਜਿਨ੍ਹਾਂ ਕਰਕੇ ਇਹ ਜਿਹੜੀਆਂ ਪਾਲਿਸੀਆਂ, ਜਿਹੜੀਆਂ ਸਕੀਮਾਂ ਉਲੀਕੀਆਂ ਜਾਂਦੀਆਂ ਨੇ। ਇਸ ਤੋਂ ਪਹਿਲਾਂ ਜੋ ਮਲਵਈ ਗਿੱਧਾ ਹੋ ਕੇ ਗਿਆ, ਮੈਨੂੰ ਥੋੜੀ ਜਿਹੀ ਕਨਫਿਊਜ਼ਨ ਹੋ ਗਈ ਕਿ ਵਾਕਈ ਮੈਂ ਬਜ਼ੁਰਗਾਂ ਦੇ ਪ੍ਰੋਗਰਾਮ 'ਚ ਆਈ ਹਾਂ, ਕਿਉਂਕਿ ਇੰਨਾ ਜੋਸ਼, ਇੰਨਾ ਰੰਗ ਬੰਨਿਆ ਗਿਆ ਤੇ ਵਾਕਈ ਲੱਗਦਾ ਸੀ ਕਿ ਇਹ ਭਗਵੰਤ ਸਿੰਘ ਮਾਨ ਦਾ ਰੰਗਲਾ ਪੰਜਾਬ ਹੈ, ਜਿਸ ਦੇ ਵਿੱਚ ਬਜ਼ੁਰਗ ਜਿਹੜੇ ਹੈ ਉਹਨਾਂ ਦੇ ਵਿੱਚ ਸਾਡੇ ਨੌਜਵਾਨਾਂ ਵਾਲਾ ਜੋਸ਼, ਜ਼ਿੰਦਗੀ ਦੀ ਉਮੰਗ, ਨੱਚਣਾ, ਹੱਸਣਾ, ਇਕੱਠੇ ਹੋ ਕੇ ਇੱਕ ਦੂਜੇ ਦੇ ਦੁੱਖ ਸੁੱਖ ਸੁਣਨੇ, ਇਹ ਇੱਕ ਬਹੁਤ ਵੱਡੀ ਨਿਸ਼ਾਨੀ ਹੈ ਜ਼ਿੰਦਾ ਰਹਿਣ ਦੀ, ਕਿਉਂਕਿ ਜਿਉਂਦੇ ਉਹੀ ਲੋਕ ਹੁੰਦੇ ਆ ਜਿਨ੍ਹਾਂ ਦੇ ਦਿਲ 'ਚ ਕੋਈ ਆਸ ਹੁੰਦੀ ਹੈ ਕੁਛ ਕਰ ਗੁਜ਼ਰਨ ਦੀ ਆਖਰੀ ਦਮ ਤੱਕ, ਤੇ ਜ਼ਿੰਦਗੀ ਦਾ ਕੋਈ ਵੀ ਪੜਾਅ ਉਹਦੇ ਵਿੱਚ ਬੈਰੀਅਰ ਨਹੀਂ ਬਣ ਸਕਦਾ ਕਿ ਤੁਸੀਂ ਹੁਣ ਬਜ਼ੁਰਗ ਹੋ ਗਏ ਤੇ ਕੰਮ ਨਹੀਂ ਕਰ ਸਕਦੇ। ਔਰ ਬਜ਼ੁਰਗ ਅਵਸਥਾ ਮੈਨੂੰ ਲੱਗਦਾ ਹੈ ਕਿ ਇਹ ਉਹ ਅਵਸਥਾ ਹੈ ਜਦੋਂ ਅਸੀਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ ਜ਼ਿੰਦਗੀ ਦੇ ਸੰਘਰਸ਼ ਚੋਂ ਨਿਕਲ ਕੇ ਇੱਕ ਆਰਾਮ ਦੀ ਅਵਸਥਾ 'ਚ ਆ ਜਾਂਦੇ ਹਾਂ, ਤੇ ਉਸ ਅਵਸਥਾ ਦੇ ਵਿੱਚ ਜੋ ਮੈਂ ਮਹਿਸੂਸ ਕਰਦੀ ਹਾਂ ਕਿ ਅਸੀਂ ਜੋ ਜ਼ਿੰਦਗੀ ਦੇ ਵਿੱਚ ਕੰਮ ਨਹੀਂ ਕਰ ਸਕੇ, ਜਿਹੜੀਆਂ ਆਸਾਂ ਉਮੰਗਾਂ ਸਾਡੇ ਦਿਲਾਂ 'ਚ ਰਹਿ ਗਈਆਂ, ਇਹ ਬਹੁਤ ਹੀ ਸੁਨਹਿਰੀ ਮੌਕਾ ਹੁੰਦਾ ਹੈ ਕਿ ਉਦੋਂ ਅਸੀਂ ਇਹ ਕੰਮ ਕਰੀਏ। ਜਿਵੇਂ ਸਾਡੇ ਰਿਟਾਇਰਡ ਆਫੀਸਰਸ ਭੰਗੜਾ ਪਾ ਕੇ ਗਏ, ਗਿੱਧਾ ਪਾ ਕੇ ਗਏ ਆ, ਇਸ ਤੋਂ ਬਿਨਾਂ ਜਿੰਨੇ ਸਨਮਾਨਿਤ ਕੀਤੇ ਗਏ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਉਹ ਆਪਣੀ ਉਮਰ ਦੇ ਉਸ ਪੜਾਅ ਵਿੱਚ ਵੀ ਸਮਾਜ ਸੇਵਾ ਕਰੀ ਜਾਂਦੇ ਆ। ਸੋ ਇਸ ਅਵਸਥਾ ਦੇ ਵਿੱਚ ਜਿਹੜੇ ਅਸੀਂ ਕੰਮ ਕਰਦੇ ਆ, ਉਹ ਸਾਡੀਆਂ ਦਿਲ ਦੀਆਂ ਇੱਛਾਵਾਂ ਹੁੰਦੀਆਂ ਨੇ ਔਰ ਦਿਲੋਂ ਕੀਤੇ ਜਾਂਦੇ ਕੰਮ ਨੇ, ਰੂਹ ਨਾਲ ਕੀਤੇ ਜਾਂਦੇ ਕੰਮ ਨੇ।
ਸਮਾਜ ਬਦਲਿਆ, ਸਮਾਜ ਦੇ ਰੀਤੀ ਰਿਵਾਜ ਬਦਲੇ, ਸਾਡੇ ਰਹਿਣ ਸਹਿਣ ਦੇ ਢੰਗ ਬਦਲੇ, ਸਾਡੇ ਆਪਣੇ ਬੱਚਿਆਂ ਨਾਲ ਵਿਚਰਨ ਦੇ ਢੰਗ ਬਦਲੇ ਔਰ ਬੱਚਿਆਂ ਦੇ ਗਾਹਾਂ ਆਪਣੇ ਮਾਪਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਵਿਚਰਨ ਦੇ ਢੰਗ ਬਦਲੇ। ਤੇ ਹੁਣ ਹੈਰਾਨੀ ਹੁੰਦੀ ਹੈ ਜਦੋਂ ਅਸੀਂ ਕਹਿ ਦਈਏ ਕਿ ਪੰਜਾਬ ਦੇ ਵਿੱਚ ਅਸੀਂ ਬਿਰਧ ਆਸ਼ਰਮ ਖੋਲ੍ਹੇ, ਤੇ ਲੋਕੀ ਕਹਿੰਦੇ ਪੰਜਾਬ 'ਚ ਵੀ ਲੋੜ ਹੈ, ਜਿੱਥੇ ਪਿੰਡਾਂ ਦੇ ਵਿੱਚ ਸੱਥਾਂ, ਸੱਥ ਇੱਕ ਬਹੁਤ ਹੀ ਇੰਪੋਰਟੈਂਟ ਜਿਹੜੀ ਪਿੰਡ ਦੀ ਜਗ੍ਹਾ ਹੁੰਦੀ ਹੈ, ਜਿੱਥੇ ਪਿੰਡਾਂ ਦੇ ਬਜ਼ੁਰਗ ਆ ਕੇ ਇਕੱਠੇ ਹੋ ਕੇ, ਜਾਂ ਕਹਿ ਲਓ ਪਿੰਡ ਦੀ ਸਿਆਸਤ ਚੱਲਦੀ ਹੈ ਉੱਥੇ। ਸੋ ਉਹੋ ਜਿਹੇ ਪੰਜਾਬ ਜਿਸ ਦੇ ਵਿੱਚ ਵੱਡੇ ਪਰਿਵਾਰ ਹੋਣੇ ਤੇ ਕਈ ਕਈ ਪੀੜ੍ਹੀਆਂ ਤੱਕ ਇਕੱਠੇ ਰਹੀ ਜਾਣਾ ਤੇ ਪਤਾ ਹੀ ਨਾ ਲੱਗਣਾ ਵੀ ਘਰ 'ਚ ਕੋਈ ਬਜ਼ੁਰਗ ਹੈ ਕਿ ਨੌਜਵਾਨ ਹੈ, ਇੰਨਾ ਰਲ ਮਿਲ ਕੇ ਰਹਿਣਾ ਤੇ ਬਾਪੂ ਦਾ ਇੱਕ ਜਿਹੜਾ ਖੂੰਡਾ ਹੀ ਖੜਕਿਆ ਸਾਰੇ ਪਰਿਵਾਰ ਲਈ ਖਤਰੇ ਦੀ ਨਿਸ਼ਾਨੀ ਹੋ ਜਾਂਦਾ ਸੀ ਵੀ ਕੁਛ ਗਲਤ ਹੋ ਗਿਆ। ਤੇ ਹੁਣ ਉਹ ਬਜ਼ੁਰਗ ਅਸੀਂ ਘਰਾਂ ਦੇ ਇੱਕ ਕੋਨੇ ਤੱਕ ਸੀਮਤ ਕਰ ਦਿੱਤੇ। ਸਾਡੀਆਂ ਜ਼ਿੰਮੇਵਾਰੀਆਂ ਕੁਛ ਹੋਰ ਹੋ ਗਈਆਂ। ਔਰਤਾਂ ਜੋ ਘਰਾਂ ਨੂੰ ਬੰਨ੍ਹ ਕੇ ਰੱਖਦੀਆਂ ਸੀ, ਉਹ ਨੌਕਰੀਆਂ ਕਰਨ ਲੱਗ ਗਈਆਂ, ਘਰਾਂ ਤੋਂ ਬਾਹਰ ਜਾਣ ਲੱਗ ਗਈਆਂ। ਇਹ ਬਦਲਦੇ ਸਮਾਜ ਦੀ ਇੱਕ ਤਸਵੀਰ ਆ। ਮੈਂ ਇਹ ਨਹੀਂ ਕਹਿੰਦੀ ਕਿ ਮਾੜਾ ਹੋ ਗਿਆ। ਬੱਚੇ ਸਾਡੇ ਸਕੂਲਾਂ 'ਚ ਦਿਨ ਰਾਤ ਪੜ੍ਹਦੇ, ਇੰਨਾ ਪੜ੍ਹਾਈ ਦਾ ਬੋਝ ਵੀ ਉਹ ਕਿਤਾਬਾਂ ਤੋਂ ਬਾਹਰ ਹੀ ਨਹੀਂ ਆ ਸਕਦੇ। ਤੇ ਰਹਿੰਦਾ ਖੂੰਹਦਾ ਜਿਹੜਾ ਸੋਸ਼ਲ ਮੀਡੀਆ ਨੇ ਜਿਹੜਾ ਹਰ ਹੱਥ ਦੇ ਵਿੱਚ ਸਾਡੇ ਫੋਨ ਫੜਿਆ ਹੋਇਆ, ਉਹਨੇ ਜੋ ਸਾਡੇ ਰਿਸ਼ਤਿਆਂ ਦੇ ਵਿੱਚ ਦਰਾਰਾਂ ਪੈਦਾ ਕੀਤੀਆਂ, ਉਹ ਸਾਨੂੰ ਮਹਿਸੂਸ ਹੀ ਨਹੀਂ ਹੋ ਰਹੀਆਂ ਕਿ ਹਰ ਇਨਸਾਨ ਜੋ ਘਰ ਦੇ ਵਿੱਚ ਬੈਠਾ, ਇਕੱਲਾ ਬੈਠਾ ਹੱਥ ਦੇ ਵਿੱਚ ਫੋਨ ਲਈ, ਤੇ ਕਿਸੇ ਕੋਲ ਸਮਾਂ ਨਹੀਂ ਕਿ ਆਪਣੇ ਨਾਲ ਬੈਠੇ ਦੇ ਨਾਲ ਕੋਈ ਗੱਲ ਕਰ ਲਵੇ। ਸੋ ਇਹ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਰਿਸ਼ਤਿਆਂ ਦੇ ਵਿੱਚ ਤਰੇੜਾਂ ਪੈਦਾ ਹੋ ਰਹੀਆਂ ਨੇ, ਜਿਹੜੀਆਂ ਕਿ ਅਣ ਅਣਚਾਹੀਆਂ ਨੇ, ਜਾਂ ਕਹਿ ਲਓ ਕਿ ਸਾਨੂੰ ਮਹਿਸੂਸ ਨਹੀਂ ਹੋ ਰਹੀਆਂ। ਤੇ ਸਾਨੂੰ ਇਹਦੇ ਵਿੱਚ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਕਿ ਰਿਸ਼ਤੇ ਖਤਮ ਹੋਣ ਲੱਗ ਗਏ, ਰਿਸ਼ਤਿਆਂ ਦੀ ਅਹਿਮੀਅਤ ਘਟ ਗਈ। ਅਸੀਂ ਸਾਰੀ ਉਮਰ ਰਿਸ਼ਤਿਆਂ ਨੂੰ ਨਿਭਾਉਂਦੇ ਜਿਸ ਅਵਸਥਾ 'ਚ ਜਾਂਦੇ ਹਾਂ, ਆਪਣੇ ਬੱਚਿਆਂ ਨੂੰ ਪਾਲਦੇ ਹਾਂ, ਵੱਡੇ ਕਰਦੇ ਹਾਂ, ਉਹਨਾਂ ਨੂੰ ਹਰ ਮੁਸੀਬਤ ਤੋਂ ਬਚਾਉਂਦੇ ਹਾਂ, ਤੇ ਅੰਤ ਨੂੰ ਬੁਢਾਪਾ ਸਾਨੂੰ ਕਈ ਵਾਰੀ ਬੋਝ ਲੱਗਣ ਲੱਗ ਜਾਂਦਾ ਜਦੋਂ ਕੋਈ ਬੱਚਾ ਆ ਕੇ ਗੱਲ ਹੀ ਨਾ ਕਰੇ। ਸੋ ਬਜ਼ੁਰਗਾਂ ਨੂੰ ਸਭ ਤੋਂ ਵੱਧ ਅੱਜ ਦੇ ਦੌਰ ਦੇ ਵਿੱਚ ਪਿਆਰ ਦੀ ਲੋੜ ਹੈ, ਸਤਿਕਾਰ ਦੀ ਲੋੜ ਹੈ, ਜਿਸ ਦੀ ਬਹੁਤ ਵੱਡੀ ਘਾਟ ਪੰਜਾਬ ਵਰਗੇ ਸੂਬੇ 'ਚ ਵੀ ਦਿਸ ਰਹੀ ਹੈ। ਪੰਜਾਬ ਜਿਹੜਾ ਸਾਂਝਾਂ ਪੈਦਾ ਕਰਨ ਵਾਲਾ ਸੂਬਾ ਰਿਹਾ। ਮੈਂ ਇਹ ਨਹੀਂ ਕਹਿੰਦੀ ਕਿ ਸਾਡੇ ਘਰਾਂ ਦੇ ਬਜ਼ੁਰਗ, ਸਾਨੂੰ ਆਪਣੇ ਆਸੇ-ਪਾਸੇ ਦੇ ਬਜ਼ੁਰਗਾਂ ਲਈ ਕੀ ਜ਼ਿੰਮੇਵਾਰੀਆਂ ਨੇ, ਇਹ ਵੀ ਸਮਝਣ ਦੀ ਲੋੜ ਹੈ। ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜੋ ਝਲਕ ਨਿਕਲ ਕੇ ਆ ਰਹੀ ਹੈ ਕਿ ਸਾਡੇ ਜਿਹੜੇ ਪੁਰਾਣੇ ਟੀਚਰ ਹੁੰਦੇ ਸੀ, ਪ੍ਰੋਫੈਸਰ ਹੁੰਦੇ ਸੀ, ਉਹ ਕਹਿੰਦੇ ਕਿ ਬੱਚੇ ਸਾਡੀ ਰਿਸਪੈਕਟ ਹੀ ਨਹੀਂ ਕਰਦੇ। ਕਿੱਥੇ ਅਸੀਂ ਆਪਦੇ ਪ੍ਰੋਫੈਸਰਾਂ ਤੋਂ ਇੰਨਾ ਡਰਿਆ ਕਰਦੇ ਸੀ। ਸੋ ਬੌਂਡਿੰਗ ਟੁੱਟ ਰਹੀ ਹੈ, ਆਪਸ ਦੇ ਵਿੱਚ ਰਿਸ਼ਤੇ ਜਿਹੜੇ ਉਹ ਫਿੱਕੇ ਪੈ ਰਹੇ ਆ। ਇਹਦੇ ਤੇ ਬਹੁਤ ਵਿਚਾਰ ਕਰਨ ਦੀ ਲੋੜ ਹੈ, ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਮੈਨੂੰ ਥੋੜਾ ਬਹੁਤ ਲਿਖਣ ਦਾ ਸ਼ੌਕ, ਮੈਂ ਕਦੇ-ਕਦੇ ਲਿਖ ਲੈਂਦੀ ਹੁੰਦੀ ਸੀ। ਇੱਕ ਭਜਨ ਜੋ ਅਕਸਰ ਮੈਨੂੰ ਬਹੁਤ ਚੰਗਾ ਲੱਗਦਾ ਸੀ ਕਿ ਵੈਸ਼ਨਵ ਜਨ ਤੋ ਤੈਨੇ ਕਹੀਏ ਜੋ ਪੀੜ ਪਰਾਈ ਜਾਣੇ ਰੇ। ਸੋ ਉਹ ਮੇਰੇ ਦਿਮਾਗ 'ਚ ਇੱਕ ਵਾਰ ਆ ਰਿਹਾ ਸੀ ਤੇ ਮੈਂ ਇੱਕ ਕਹਾਣੀ ਜਿਹੀ ਲਿਖੀ। ਕਹਾਣੀਆਂ ਐਵੇਂ ਨਹੀਂ ਹੁੰਦੀਆਂ, ਦੇਖ ਕੇ ਜੋ ਅਸੀਂ ਸਮਾਜ 'ਚ ਦੇਖਦੇ ਹਾਂ ਉੱਥੋਂ ਨਿਕਲ ਕੇ ਆਉਂਦੀਆਂ ਕਿ ਇੱਕ ਮੰਦਰ ਦੇ ਬਾਹਰ ਇੱਕ ਬਜ਼ੁਰਗ ਔਰਤ ਜਿਸ ਤੇ ਸੱਟ ਲੱਗੀ ਹੋਈ ਹੈ, ਉਹ ਬੈਠੀ ਹੈ ਤੇ ਤਰਲੇ ਪਾ ਰਹੀ ਹੈ ਸੁਬਾਹ ਸੁਬਾਹ ਕਿ ਕੋਈ ਮੈਨੂੰ ਦੇਖੇ, ਗਰੀਬ ਔਰਤ। ਉਸ ਮੰਦਰ ਦੇ ਵਿੱਚ ਕੋਵਿਡ ਦੇ ਦੌਰਾਨ ਲਗਾਤਾਰ ਲੋਕ ਜਾ ਕੇ ਮੱਥਾ ਟੇਕ ਰਹੇ ਨੇ, ਮੂੰਹ ਤੇ ਮਾਸਕ ਪਾਏ ਹੋਏ ਨੇ ਤੇ ਉਸ ਔਰਤ ਤੋਂ ਪਰੇ ਪਰੇ ਹੋ ਕੇ ਜਾ ਰਹੇ ਨੇ। ਇੰਨੇ ਵਿੱਚ ਇੱਕ ਛੋਟਾ ਜਿਹਾ ਬੱਚਾ ਆਉਂਦਾ ਜਿਸ ਦੇ ਹੱਥ 'ਚ ਗੁਬਾਰੇ ਫੜੇ ਹੁੰਦੇ ਆ, ਹੱਸਦਾ ਖੇਡਦਾ ਆਉਂਦਾ ਤੇ ਉਹ ਔਰਤ ਕੋਲ ਨੇੜੇ ਹੋ ਕੇ ਦੇਖਦਾ ਵੀ ਇਹਦੇ ਸੱਟ ਲੱਗੀ, ਇਹਨੂੰ ਪੱਟੀ ਦੀ ਲੋੜ ਹੈ। ਤੇ ਉਹ ਭੱਜ ਕੇ ਕਿਸੇ ਨੂੰ ਲੈ ਕੇ ਆਉਂਦਾ, ਪੱਟੀ ਕਰਾਉਂਦਾ, ਇੱਕ ਵੀਲ ਚੇਅਰ ਤੇ ਬਿਠਾਉਂਦਾ ਤੇ ਹੌਲੀ ਹੌਲੀ ਉਹ ਆਪਣੇ ਗੁਬਾਰੇ ਜਿਹੜੇ ਉਹ ਵੀਲ ਚੇਅਰ ਦੇ ਨਾਲ ਬੰਨ੍ਹ ਦਿੰਦਾ। ਸੋ ਜੇ ਪਿਕਚਰ ਤੁਸੀਂ ਇਮੇਜਿਨ ਕਰੋ ਤਾਂ ਬੱਚਾ ਉਸ ਵੀਲ ਚੇਅਰ ਨੂੰ ਹੌਲੀ ਹੌਲੀ ਰੋੜਦਾ ਜਾਂਦਾ ਹੈ ਤੇ ਨਾਲ ਪੰਡਤ ਇਹ ਭਜਨ ਗਾਉਂਦਾ ਜਾਂਦਾ ਹੈ ਕਿ ਵੈਸ਼ਨਵ ਜਨ ਤੋ ਤੈਨੇ ਕਹੀਏ ਜੋ ਪੀੜ ਪਰਾਈ ਜਾਣੇ ਰੇ। ਤੇ ਮੈਂ ਇਸ ਕਹਾਣੀ ਦਾ ਨਾਮ ਲਿਖਿਆ ਸੀ ਰੱਬ ਦੇ ਵਜ਼ੀਰ। ਰੱਬ ਦੇ ਵਜ਼ੀਰ ਉਹ ਹੁੰਦੇ ਨੇ ਜਿਨ੍ਹਾਂ ਨੂੰ ਰੱਬ ਵਜ਼ੀਰੀ ਦਿੰਦਾ, ਜਿਨ੍ਹਾਂ ਨੂੰ ਰੱਬ ਸਿਖਾਉਂਦਾ ਹੈ ਕਿ ਅਸੀਂ ਬੇਸਹਾਰਿਆਂ ਦਾ ਸਹਾਰਾ ਕਿਵੇਂ ਬਣਨਾ, ਅਸੀਂ ਬਜ਼ੁਰਗਾਂ ਦੀ ਇੱਜ਼ਤ ਕਿਵੇਂ ਕਰਨੀ ਹੈ, ਅਸੀਂ ਕਿਸੇ ਬੇਆਸਰੇ ਨੂੰ ਕਿਵੇਂ ਮੰਜ਼ਿਲ ਤੱਕ ਲੈ ਕੇ ਜਾਣਾ। ਸੋ ਸਾਡੀਆਂ ਵਜ਼ੀਰੀਆਂ ਜੋ ਸਾਨੂੰ ਮਿਲੀਆਂ ਨੇ, ਉਹ ਵਜ਼ੀਰੀਆਂ ਕਿਸੇ ਕੰਮ ਦੀਆਂ ਨਹੀਂ। ਅਸਲੀ ਵਜ਼ੀਰ ਉਹ ਹੁੰਦੇ ਆ ਜਿਹੜੇ ਪ੍ਰਮਾਤਮਾ ਨੇ ਬਣਾਏ ਹੁੰਦੇ ਆ। ਸੋ ਅੱਜ ਇੰਨੇ ਬਜ਼ੁਰਗਾਂ ਨੂੰ ਸਨਮਾਨਿਤ ਕੀਤਾ ਗਿਆ, ਸੋ ਮੈਂ ਇਹਨਾਂ ਨੂੰ ਵੀ ਰੱਬ ਦੇ ਵਜ਼ੀਰ ਕਹਾਂਗੀ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ।
ਮੇਰੇ ਤੋਂ ਪਹਿਲਾਂ ਵਿਕਾਸ ਪ੍ਰਤਾਪ ਜੀ ਨੇ ਕਾਫੀ ਡਿਟੇਲ 'ਚ ਦੱਸਿਆ ਕਿ ਮਹਿਕਮਾ ਕਿਸ ਤਰ੍ਹਾਂ ਕੰਮ ਕਰੇਗਾ। ਅੱਜ ਅਸੀਂ ਜੋ ਕੈਂਪਸ ਲਗਾਏ ਨੇ, ਇਸੇ ਸੋਚ ਨੂੰ ਹੀ ਲੈ ਕੇ ਲਗਾਏ ਨੇ ਕਿ ਆਓ ਆਪਾਂ ਆਪਣੇ ਬਜ਼ੁਰਗਾਂ ਨੂੰ ਅੱਗੇ ਲੈ ਕੇ ਆਈਏ, ਕਿਤੇ ਇਹ ਨਾ ਹੋਵੇ ਕਿ ਅਸੀਂ ਭੁੱਲ ਹੀ ਜਾਈਏ ਕਿ ਬਜ਼ੁਰਗਾਂ ਦਾ ਸਤਿਕਾਰ ਕਿਵੇਂ ਕਰਨਾ ਹੈ, ਬਜ਼ੁਰਗਾਂ ਦੀਆਂ ਲੋੜਾਂ ਕੀ ਨੇ, ਸਮਾਜ ਦੇ ਵਿੱਚ ਉਹ ਪਿੱਛੇ ਕਿਉਂ ਧੱਕੇ ਜਾ ਰਹੇ ਨੇ। ਸੋ ਇਹ ਸਮੇਂ ਦੀ ਲੋੜ ਸੀ। ਇੱਥੇ ਅਸੀਂ, ਕਿਉਂਕਿ ਸਰੀਰਕ ਘਾਟਾਂ ਤਾਂ ਆਉਂਦੀਆਂ ਹੀ ਨੇ ਉਮਰ ਦੇ ਨਾਲ, ਸਨਾਈਲ ਚੇਂਜਸ ਅਸੀਂ ਕਹਿ ਦਿੰਦੇ ਆ, ਵਾਲ ਵੀ ਚਿੱਟੇ ਹੋਣੇ, ਨਿਗਾਹ ਵੀ ਘਟਣੀ, ਜੋੜਾਂ 'ਚ ਨੇ ਵੀ ਰਹਿ ਜਾਣਾ ਹੌਲੀ ਹੌਲੀ, ਪਰ ਮਨ 'ਚ ਗਿਰਾਵਟ ਨਹੀਂ ਆਉਣੀ ਚਾਹੀਦੀ। ਜਿਹੜਾ ਮਨੋਬਲ ਹੈ ਨਾ, ਉਹ ਬਜ਼ੁਰਗਾਂ ਦਾ ਬਣਾ ਕੇ ਬਹੁਤ ਜ਼ਰੂਰੀ ਹੈ ਉਸ ਨੂੰ ਰੱਖਣਾ। ਤੇ ਸਾਈਕੈਟ੍ਰਿਸਟ ਨੂੰ ਅਸੀਂ ਤਾਂ ਇਨਵੋਲਵ ਕੀਤਾ ਕਿ ਨਾਲ ਬਜ਼ੁਰਗਾਂ ਨੂੰ ਪੁੱਛਿਆ ਜਾਵੇ ਕਿ ਕੀ ਉਹਨਾਂ ਦੇ ਮਨ ਦੇ ਵਿੱਚ ਕੋਈ ਦਬੀਆਂ ਇੱਛਾਵਾਂ ਜਾਂ ਕਿਤੇ ਐਂ ਤਾਂ ਨਹੀਂ ਲੱਗਦਾ ਕਿ ਉਹਨਾਂ ਨੇ ਸਾਰੀਆਂ ਇੱਛਾਵਾਂ ਹੀ ਤਿਆਗ ਦਿੱਤੀਆਂ, ਕਿਉਂਕਿ ਇਹ ਅਵਸਥਾ ਇਹ ਵੀ ਹੁੰਦੀ ਹੈ ਕਿ ਅਸੀਂ ਵੀ ਲੱਗਦੇ ਹਾਂ ਕਿ ਚਲੋ ਇਹਨਾਂ ਦੀਆਂ ਤਾਂ ਲੋੜਾਂ ਹੀ ਬਹੁਤ ਘੱਟ ਨੇ, ਪਰ ਕਦੇ ਵੀ ਇੱਛਾਵਾਂ ਨਹੀਂ ਤਿਆਗਣੀਆਂ ਚਾਹੀਦੀਆਂ, ਚਾਹੇ ਆਖਰੀ ਦਮ ਤੱਕ ਅਸੀਂ ਨੱਬੇ ਸਾਲ ਦੇ, ਪਚਾਨਵੇਂ ਸਾਲ ਦੇ, ਉਹ ਤਾਂ ਪਰਮਾਤਮਾ ਨੇ ਦੇਣੀ ਹੈ, ਪਰ ਹਮੇਸ਼ਾ ਆਪਣੇ ਅੰਦਰ ਦਾ ਜਿਹੜਾ ਨੌਜਵਾਨ ਹੈ ਉਹ ਜਿੰਦਾ ਰਹੇ, ਮੇਰੀ ਤਾਂ ਇਹੀ ਕਾਮਨਾ ਹੈ। ਤੇ ਉਹਦੇ ਲਈ ਅਸੀਂ ਸਾਰੇ ਇਹ ਪ੍ਰਯਤਨ ਕਰ ਰਹੇ ਹਾਂ। ਉਹਦੇ ਲਈ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰਾ ਕੁਝ, ਜਿਹੜੇ ਬਿਰਧ ਆਸ਼ਰਮ ਹੈ ਉਹਨਾਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਫੰਕਸ਼ਨ ਕਰਵਾ ਰਹੇ ਹਾਂ। ਪਹਿਲਾਂ ਧੀਆਂ ਦੀ ਲੋਹੜੀ ਕਰਵਾਇਆ ਗਿਆ ਇੱਥੇ ਮਾਨਸਾ ਵਿਖੇ ਉਹ ਬਜ਼ੁਰਗਾਂ ਦੇ ਨਾਲ। ਸੋ ਮਕਸਦ ਪਿੱਛੇ ਇਹੀ ਹੈ ਕਿ ਸਾਡੇ ਬਜ਼ੁਰਗ ਹੈ ਜਿਹੜੇ, ਉਹ ਜ਼ਿਹਨੀ ਤੌਰ ਤੇ ਵੀ ਤੰਦਰੁਸਤ ਰਹਿਣ ਤੇ ਸਰੀਰਕ ਤੌਰ ਤੇ ਵੀ ਤੰਦਰੁਸਤ ਰਹਿਣ, ਔਰ ਜਿੱਥੇ ਕਿਤੇ ਲੱਗਦਾ ਹੈ ਕਿ ਉਹਨਾਂ ਦਾ ਸਮਾਜ ਦੇ ਵਿੱਚ ਕੋਈ ਧੱਕਾ ਹੋ ਗਿਆ ਜਾਂ ਪਿੱਛੇ ਰਹਿ ਗਏ, ਤਾਂ ਉਹਨਾਂ ਦਾ ਅਸੀਂ ਸਹਾਰਾ ਬਣ ਕੇ ਖੜੀਏ। ਸੋ ਤੁਹਾਡੇ ਤੋਂ ਵੀ ਸਿੱਖਦੇ ਰਵਾਂਗੇ ਤੇ ਅਸੀਂ ਇਸੇ ਤਰ੍ਹਾਂ ਹੀ ਤੁਹਾਡੀ ਸੇਵਾ ਕਰਦੇ ਰਹਾਂਗੇ। ਇਹੀ ਸਾਡੇ ਫਰਜ਼ ਨੇ, ਇਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਾਈ ਹੈ। ਮੈਂ ਆਪਣੇ ਵਿਭਾਗ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਡੀਸੀ ਮੈਡਮ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ ਕਿ ਜਿਨ੍ਹਾਂ ਨੇ ਬਹੁਤ ਹੀ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਇਹ ਪ੍ਰੋਗਰਾਮ ਉਲੀਕਿਆ ਤੇ ਨੇਪਰੇ ਚਾੜਿਆ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਮੈਮ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਸਾਡੇ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਮੈਮ।